ਲੋਵੀ ਵੈਲਕਮ ਬੈਕ ਜੀ ਆਨੂੰ ਕਿੱਦਾਂ ਵੀ ਆਪਣੀ ਸੰਗਤ ਸਾਰੀ ਠੀਕ ਠਾਕ ਵਧੀਆ ਰਬਸਾਰੇ ਉੱਚੀ ਚੜ੍ਹਦੀ ਕਲਾ ਚ ਰੱਖੇ ਉਸਤਾਦ ਜੀ ਕੀ ਹਾਲ ਚਾਲ ਮੈਂ ਬਿਹਤਰੀਨ ਤੁਸੀਂ ਸੁਣਾਓ ਵਧੀਆ ਜੈਨ ਵੀਰੇ ਸ਼ੁਕਰ ਹੈ ਠੀਕ ਠਾਕ ਬਿਲਕੁਲ ਅੱਛਾ ਆਪਾਂ ਨੂੰ ਕਮੈਂਟ ਤੇ ਮੈਸੇਜ ਆਉਂਦੇ ਨੇ ਕਿ ਕਿਹੜਾ ਕੋਮੇਡੀ ਕੋਮੇਡੀ ਹੁੰਦਾ ਕੋਮੇਡੀ ਬੋਏ ਕੋਮੇਡੀ ਬੋਏ ਤੇ ਹਨਾ ਹਾਂ ਕੋਮੇਡੀ ਬੋਏ ਕੋਮੇਡੀ ਬੋਏ ਕਿ ਉਹਦਾ ਵੀਡੀਓ ਵੇਖੋ ਤੇ ਮਜ਼ਾ ਆਏਗਾ ਤੁਹਾਨੂੰ ਚਲੋ ਦੇਖਨੇ ਆਸੀਂ ਵੈਸੇ ਕਦੀ ਇਹਨਾਂ ਦਾ ਵੀਡੀਓ ਪਹਿਲੀ ਵਾਰੀ ਦੇਖਿਆ ਨਹੀਂ ਹੈਗਾ ਪਹਿਲੀ ਵਾਰੀ ਦੇਖ ਰਹੇ ਆ ਪਹਿਲੀ ਵਾਰੀ ਦੇਖਣ ਲੱਗੇ ਆ ਤੁਹਾਡੇ ਨਾਲ ਹੀ ਦੇਖਣ ਲੱਗੇ ਆ ਤੁਹਾਨੂੰ ਦੱਸਣਾ ਵਈ ਤੁਸੀਂ ਇਹਨਾਂ ਦਾ ਇੱਕ ਆ ਵੀਡੀਓ ਸਾਨੂੰ ਕਹ ਲਿਆ ਗਿਆ ਸੀ WhatsApp ਤੇ ਕਿ ਬੇਸ਼ਰਮ ਮਤਲਬ ਗੁਰਮੁਖੀ ਚ ਲਿਖਿਆ ਕਿ ਬੇਸ਼ਰਮ ਲੋਕਾਂ ਦੀ ਵੀ ਹੱਦ ਹੋ ਗਈ ਪੰਜਾਬੀ ਚ ਗੁਰਮੁਖੀ ਚ ਉਹਨਾਂ ਲਿਖਿਆ ਉੱਤੇ ਮੈਂ ਟਰਾਂਸਲੇਟ ਕਰਕੇ ਚੈੱਕ ਕਰ ਲਿਆ ਸੀ ਚਲੋ ਬਾਕੀ ਇਹਨੂੰ ਆਪਾਂ ਪਲੇ ਕਰਦੇ ਆ ਜੀ ਹਾਂਜੀ ਦੋਸਤੋ ਇੱਕ ਵਾਰੀ ਫੇਰ ਤੋਂ ਤੁਹਾਡਾ ਸਵਾਗਤ ਆ ਤੁਹਾਡੇ ਆਪਣੇ ਰੰਗਾ ਰੰਗ ਪ੍ਰੋਗਰਾਮ ਕੁੱਤੇ ਖਾਣੀ ਵਿੱਚ ਹੁਣ ਆਪਾਂ ਕੁਝ ਇੱਕ ਬੰਦਿਆਂ ਦੀ ਫੇਰ ਕਰਦੇ ਆਂ ਬੇਇਜ਼ਤੀ ਬਿਨਾ ਤੁਹਾਡਾ ਟਾਈਮ ਵੇਸਟ ਕੀਤੇ ਵੀਡੀਓ ਨੂੰ ਕਰਦੇ ਆਂ ਸਟਾਰਟ ਦੋ ਯਾਰ ਸ਼ੁਰੂ ਕਰਤੇ ਆਂ ਉੱਠ ਜਾ ਚਾਹ ਪੀ ਲੋ ਉੱਠ ਅੱਛਾ ਸਵੇਰੇ ਸਵੇਰੇ ਸੇਵਾ ਕੀਤੀ ਜਾ ਰਹੀ ਆ ਕਿਲਾ ਕਿਆ ਬਾਤ ਆਹ ਕੁ ਗੁੱਡ ਮਾਰਨਿੰਗ ਆਹ ਦੇਖ ਲੋ ਦੁਨੀਆ ਦਾ ਨੰਬਰ 1 ਬੇਸ਼ਰਮ ਬੰਦਾ ਓ ਯਾਰ ਹਾਲੇ ਬੁਗੜੀ ਨੇ ਮੂੰਹ ਵੀ ਨਹੀਂ ਤੋੱਤਾ ਸਿੱਧਾ ਲਿਆ ਕੇ ਫੋਨ ਰੋਸਤਾ ਉਹਦੇ ਮੂੰਹ ਚ ਉਹ ਇਹਨੂੰ ਬਸ ਸਵੇਰ ਨਾਲ ਹੀ ਵੀਡੀਓ ਬਣਾਉਣ ਦੀ ਪੈ ਜਾਂਦੀ ਆ ਤੋਹੋ ਦੇਖ ਲਓ ਸੁਗਲੀ ਜੀ ਉਹ ਸਵੇਰੇ ਉੱਠ ਕੇ ਮੂੰਹ ਤਾਂ ਧੋਲੈਂਦੀ ਸਿੱਧਾ ਚਾਈਂ ਢੱਪਣ ਲੱਗ ਗਈ ਯਾਰ ਇਹ ਸਾਰਾ ਨਾ ਅਮਲੀ ਆ ਬੁਗੜੀ ਨੂੰ ਤਾਂ ਡੱਕਾ ਵੀ ਨਹੀਂ ਤੋੜਨ ਦਿੰਦਾ ਸਾਰਾ ਕੰਮ ਵੀ ਆਪਦੀ ਮਾਂ ਤੋਂ ਹੀ ਕਰਾਉਂਦਾ ਆਹ ਦੇਖ ਲਓ ਹਾਂਜੀ ਸੋਹੇ ਮਿੱਤਰੋ ਸਾਡੀ ਮੰਮੀ ਬਣਾਉਣ ਲੱਗੀ ਅੱਜ ਕੀ ਪੜੋਲ ਦੇਖ ਲਿਆ ਤੁਸੀਂ ਖਾਣਾ ਪੀਣਾ ਬਣਾਉਣ ਲਈ ਤਾਂ ਮਾਂ ਹੈਗੀ ਆ ਤੇ ਖਾਣ ਲਈ ਬੁਗੜੀ ਉਹ ਮੈਨੂੰ ਸਮਝ ਨਹੀਂ ਆਉਂਦੀ ਯਾਰ ਇਹ ਬੁਗੜੀ ਵਿਆਹ ਕੇ ਲਿਆ ਆ ਕਿ ਅਮਰੀਕਨ ਗਾਂ ਸਾਰਾ ਦਿਨ ਚੜਦੀ ਰਹਿੰਦੀ ਆ ਉਹ ਨਾਲੇ ਇਹ ਇੰਨਾ ਬਿਸ਼ਰਮ ਬੰਦਾ ਨਾ ਉਹ ਇੰਨੀ ਤਾਂ ਪਤਲੀ ਚ ਥੱਲੇ ਦਾਰ ਨਹੀਂ ਲੱਗਦੀ ਜਿੰਨਾ ਜਨਾਨੀ ਥੱਲੇ ਇਹ ਲੱਗਿਆ ਡੋਲਗਾ ਰਨ ਦੇਖ ਕੇ ਗੋਰੀ ਓਏ ਕਮਲਿਆ ਕਦੇ ਬਿਨਾ ਫਿਲਟਰ ਤੋਂ ਵੀਡੀਓ ਬਣਾਈ ਪਤਾ ਲੱਗ ਜਾਊਗਾ ਤੂੰ ਅਮਰੀਕਨ ਆ ਕਿ ਆਫਰੀਕਨ ਆ ਨਾਲੇ ਪਿੱਛੇ ਮਾਝ ਨੂੰ ਵੀ ਗੁੱਸਾ ਚੜੀ ਜਾਂਦਾ ਉਹ ਵੀ ਸੋਚਦੀ ਹੋਣੀ ਆ ਕਿ ਸਿੰਘ ਮਾਰ ਕੇ ਇਹਦੇ ਪਾਸੇ ਹੀ ਭੰਦਵਾ ਜਾਨ ਦੇ ਵਿੱਚ ਰਹਿ ਕੇ ਬਿਜ਼ਨਸ ਕਰਨਾ ਕਿੰਨਾ ਕਿ ਜ਼ਰੂਰੀ ਆ ਆਨ ਵਾਈ ਜੇਨਰੇਸ਼ਨ ਓਏ ਕਮਲਿਆ ਇਹ ਕਿਹੜਾ ਅੰਬਾਨੀ ਦਾ ਸਾਲਾ ਲੱਗਦਾ ਜਿਹੜੂ ਤੂੰ ਬਿਜ਼ਨਸ ਬਾਰੇ ਪੁੱਛੀ ਆ ਨਾ ਉਹ ਇੰਟਰਵਿਊ ਤਾਂ ਬਸ ਐ ਮੂੰਹ ਚੱਕ ਕੇ ਲੈਣਾ ਆ ਜਾਂਦੇ ਆ ਜਿਵੇਂ ਇਹਦਾ ਨਾ ਪੂਰੇ ਪੰਜਾਬ 'ਚ ਕਾਰੋਬਾਰ ਫੈਲਿਆ ਹੁੰਦਾ ਓਏ ਇੱਛਾ ਤਾਰੇ ਟੈਂਪੋ ਦਾ ਬਸ ਇੱਕੋ ਹੀ ਕੰਮ ਆ ਲੱਕ ਹਿਲਾਉਣਾ ਤੇ ਲੋਕਾਂ ਨੂੰ ਪਾਸੇ ਦਿਖਾਉਣਾ ਅੱਗੇ ਮੇਰੀ ਲੈਂਬੋ ਹੋਮੀ ਲੋਕ ਕਹਾਂ ਸੇ ਆਤੇ ਜਿੱਦਾਂ ਵੀ ਬਣਾਇਆ ਰੱਬ ਨੇ ਦਸਰ ਦੇ ਵਿੱਚ ਮੈਂ ਕੀ ਕਰਾਂ ਉਹ ਕੰਬਲੀਏ ਰੱਬ ਨੇ ਤੈਨੂੰ ਜਿਵੇਂ ਵੀ ਬਣਾਇਆ ਠੀਕ ਆ ਉਹ ਕਮ ਸੇ ਕਮ ਨਾ ਤੋਤਾ ਲਿਆ ਕਰੋ ਚੱਲ ਮੰਨਿਆ ਰੰਗ ਤਾਂ ਦੁਨੀਆ ਤੇ ਪੰਜ-ਛਤ ਹੀ ਆ ਉਹ ਰੱਬ ਨੇ ਇਹ ਤਾਂ ਨਹੀਂ ਕਿਹਾ ਕਿ ਤੁਸੀਂ ਆਪਦਾ ਬੁੱਥਾ ਵੀ ਨਹੀਂ ਸਵਾਰਨਾ ਬਸਿੱਧੇ ਮੂੰ ਚੱਕ ਕੇ ਵੀਡੀਓ ਬਣਾਉਣ ਲੱਗ ਗਿਆ ਨੇ ਉਹ ਇਸ ਰੈਂਡ ਕੀ ਹਲਚਲ ਨੇ ਠੀਕ ਠਾਕ ਉਹ ਹਾਂ ਅਸੀਂ ਤਾਂ ਵਧੀਆ ਤੂੰ ਦੱਸ ਠੀਕ ਠਾਕ ਆ ਮੇਰੇ ਹਾਲ ਤਾਂ ਮੰਦੇ ਹੀ ਹੋਏ ਪਏ ਨੇ ਕਿਉਂ ਮੰਦੇ ਕਿਉਂ ਹੋਏ ਪਏ ਆ ਪਹਿਲਾਂ ਤਾਂ ਦੋ ਦਿਨ ਮੈਨੂੰ ਲੱਗ ਰਹੀਆਂ ਟੱਟੰਗਾ ਟੱਟੰਗਾ ਓ ਮੈਂ ਅੰਦੇ ਸੀ ਓ ਯਾਰ ਓ ਕੀ ਸੀ ਯਾਰ ਲੋਕੀ ਆਵੇਂ ਦੇ ਵੀਡੀਓ ਵੀ ਬਣਾਉਂਦੇ ਨੇ ਉਸਤਾਦ ਪਾਪਾ ਪਾਪਾ ਪਹਿਲੇ ਤਾਂ 2 ਦਿਨ ਲੱਗੀਆਂ ਰਹੀਆਂ ਯਾਰ ਬੰਦੇ ਤੇ ਚਲੋ ਕੋਈ ਗੱਲ ਕਿੰਨੀ ਦੀ ਕਰਦੇ ਉਹ ਨਾ ਤੇ ਬੰਦੇ ਨੂੰ ਚਲੋ ਬੰਦਿਆਂ ਨੂੰ ਵੀ ਅਪਲ ਤੇ ਨਹੀਂ ਜ਼ੇਵ ਦੇਂਦੇ ਜ਼ੇਵ ਨਹੀਂ ਦਿੰਦਾ ਲੇਕਿਨ ਇਹ ਹੈ ਕਿ ਉਸ ਸਾਧ ਐਵੇਂ ਦੀ ਵੀਡੀਓ ਯਾਰ ਵੈਸੇ ਹੋਰ ਬਹੁਤ ਤਰੀਕੇ ਨੇ ਬਿਲਕੁਲ ਇਹ ਸੋਸ਼ਲ ਲੇਕਿਨ ਉਹ ਜਿਹੜਾ ਕਹਿ ਰਹੀ ਨਾ ਤਰੀਕਾ ਉਹਦਾ ਇੱਕ ਹੀ ਉਹਦਾ ਕੋਈ ਨਹੀਂ ਕਰ ਉਹ ਕੋਈ ਤਰੀਕਾ ਉਹਦੇ ਕੋਲ ਦੂਜਾ ਕੋਈ ਨਹੀਂ ਆ ਓਏ ਹੋਏ ਯਾਰ ਤੋਬਾ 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 ਯਾਰ ਹਮ ਚਾਹੀ ਆਪਣੀ ਤਬੀਅਤ ਦੱਸਣ ਲਈ ਆ ਤੁਸੀਂ ਹੁਕਮ ਜ਼ਾਹਰ ਨਹੀਂ ਜ਼ਾਹਰ ਲੱਗ ਜਾਂਦੀ ਹੈ ਪਰ ਇਹਨੂੰ ਖੋਲ ਕੇ ਚੀਜ਼ਾਂ ਨੂੰ ਦੱਸਣਾ ਜ਼ਰੂਰੀ ਹੈ ਇਹ ਚੀਜ਼ ਦੱਸਣੀ ਹੀ ਹੋਣੀ ਹੈ ਮਾਰੀ ਗਈ ਪਈ ਆ ਜਾਨੀ ਬਿਲਕੁਲ ਮਾਰੀ ਪਹਿਲੇ ਠੀਕ ਸੀ ਸੇਹ ਦੇ ਸੀ ਹਾਂ ਪਹਿਲੇ ਮਿਲਿਆ ਹੈ ਨਾ ਲੇਨੋਂ ਪਹਿਲੇ ਮਿਲਿਆ ਓਏ ਹੋਏ ਨਾ ਬਹੁਤ ਮਨਸੂਤ ਤਾਂ ਤੇ ਹੁਣ ਹੁਣ ਕੀ ਆ ਗਿਆ ਉਹਨਾਂ ਨੇ ਮੈਨੂੰ ਬਹੁਤ ਸੂਤ ਦਿੱਤਾ ਓਏ ਯਾਰ ਕਮੇ ਨਾ ਯਾਰ ਕੀ ਹੈ ਯਾਰ ਓ ਯਾਰ ਕੀ ਹੈ ਦੁਬਾਰਾ ਸੁਣ ਦੁਬਾਰਾ ਸੁਣ ਓ ਯਾਰ ਨਹੀਂ ਯਾਰ ਛੱਡ ਥੋੜਾ ਦੱਸ ਪਹਿਲਾਂ ਤਾਂ ਦੋ ਦਿਨ ਮੈਨੂੰ ਲੱਗੀਆਂ ਰਹੀਆਂ ਟਟੰਗਾ ਐਂ ਟਟੰਗਾ ਨੇ ਬਹੁਤ ਮੈਨੂੰ ਸੂਤਦਾ ਤੇ ਹੁਣ ਉਸਤਾਦ ਮੇਰੇ ਤੇਰੇ ਨਾਲ ਜਾ ਹੋਇਆ ਤੇ ਉਹ ਮੈਨੂੰ ਸੂਤਦਾ ਨਹੀਂ ਯਾਰ ਇਹ ਨਹੀਂ ਵੀ ਉਸਤਾਦ ਵੈਸੇ ਓਏ ਹੋਏ ਨਹੀਂ ਵੈਸੇ ਹੀ ਮਾਤਾ ਇਹਨਾਂ ਦੀ ਯਾਰ ਯਾਰ ਬਾਕੀ ਵੇਖੋ ਯਾਰ ਕੰਟੈਂਟ ਸੌ ਤਰ੍ਹਾਂ ਦਾ ਤੁਸੀਂ ਬਣਾ ਸਕਦੇ ਹੋ ਲੇਕਿਨ ਆਪ ਯਾਰ ਤੁਸੀਂ ਕੰਟੈਂਟ ਦੀ ਗੱਲ ਕਰਨ ਦੇ ਉਹ ਦੀ ਤਬੀਅਤ ਖਰਾਬ ਤੈਨੂੰ ਕੰਟੈਂਟ ਦੀ ਭਈ ਉਹਦੀ ਤਬੀਅਤ ਤਬਾਹ ਹੋਈ ਗਈ ਓਏ ਤੋਬਾ ਤੋਬਾ ਹੁਣ ਮੈਨੂੰ ਕਿਸੇ ਨੇ ਖਵਾਤੇ ਪੂਰਾ ਡੋਡੇ ਮੈਂ ਖਾਲੇ ਡੋਡੇ हां ਤੇ ਉਹਦੇ ਨਾਲ ਕੀ ਹੋ ਗਿਆ ਤੇ ਉਹਦੇ ਨਾਲ ਤਾਂ ਜਮਈ ਕਬਜੀ ਹੋ ਗਈ ਆ ਹੁਣ ਕੀ ਦੇ ਜੱਪਾ ਕਰ ਵਾ ਯਾਰ ਅੱਛਾ ਵਾ ਤਾਂ ਪੂਰਾ ਪੈਕੇਜ ਸੁਣ ਪੈਕੇਜ ਕਤਾ ਹੁਣ ਟੱਕ ਟੱਕੋ ਹੀ ਨਹੀਂ ਆਉਂਦੀ ਹੁਣ ਤੇ ਢੀ ਆਕੜਿਆ ਪਿਆ ਮੇਰਾ ਆ ਦੇਖ ਲੋ ਬੜੇ ਸੀਰੀਅਸ ਮੁੱਦੇ ਤੇ ਵੀਡੀਓ ਪਾਈ ਆ ਉਹ ਕੰਮਲੀਏ ਜਿੱਤ ਨਹੀਂ ਮੁੱਦਾ ਤਾਂ ਸੀਰੀਅਸ ਹੀ ਹੈ ਭਾਈ ਸੀਰੀਅਸ ਭਾਈ ਜਨ ਬਹੁਤ ਓਏ ਮੁੱਦਾ ਬਹੁਤ ਸੀਰੀਅਸ ਹੈ ਡੋਡੇ ਖਾਲੇ ਆ ਤੇ ਹੁਣ ਜਮਾ ਹੀ ਨਹੀਂ ਆਉਂਦੀ ਜਮਾ ਹੀ ਕਬਜ਼ ਹੋ ਗਈ ਓਏ ਜ਼ਾਲਮ ਜਿੱਦਾਂ ਨਾ ਆਵੇ ਤੂੰ ਕਿਉਂ ਤੇ ਲੱਡੂ ਵਟਣੇ ਆ ਯਾਰ ਹੱਦ ਹੋਈ ਪਈ ਇਹੋ ਜੀ ਬੁੜੀਆਂ ਦੀ ਵੀ ਓਏ ਇਹਨਾਂ ਨੇ ਤਾਂ ਬਿਸ਼ਰਮੀ ਦੀ ਹੱਦ ਹੀ ਪਾਰ ਕਰਤੀ ਆ ਓ ਯਾਰ ਮੈਂ YouTube ਤੇ Instagram ਤੇ ਮਾਲਕ ਮੱਗਰ ਸਿੰਘ ਨੂੰ ਕਹਿਣਾ ਚਾਹਣਾ ਵੀ ਸਾਨੂੰ ਆਨਲਾਈਨ ਦੁਕਾਨ ਦਿਤੀ ਓਏ ਨਾਮ ਸੁਣ ਲੈ ਤਾਂ ਉਹਨੇ YouTube ਉਹ Facebook ਛੱਡ ਦਿੱਤਾ ਮਾਰਕ ਮੱਗਰ ਮੱਗਰ ਸੇ ਯਾਰ ਕੀ ਹੈ ਯਾਰ ਕੀ ਆਵੇ ਹਾਂਜੀ ਦੋਸਤੋ ਉਮੀਦ ਕਰਦਾ ਤੁਹਾਨੂੰ ਵੀ ਵੀਡੀਓ ਪਸੰਦ ਆਈ ਹੋਵੇਗੀ ਜੇ ਤੁਹਾਨੂੰ ਵੀ ਪਸੰਦ ਆਈ ਹੋਵੇ ਬੜੀ ਪਸੰਦ ਆਈ ਹੋਵੇ ਜੀਤਾਂ ਵੀਡੀਓ ਨੂੰ ਕਰ ਦਿਓ ਲਾਈਕ ਸ਼ੇਅਰ ਲੋ ਵੀ ਲਾਈਕ ਸ਼ੇਅਰ ਕਰ ਦੋ ਮਹਾਰਾਜ ਤੁਸੀਂ ਜਾਓ ਕਰ ਦੋ ਭਾਈ ਜਾਨ ਇਹਨੂੰ ਲਾਈਕ ਸ਼ੇਅਰ ਕਰ ਦੋ ਤੁਸੀਂ ਜਾਓ ਅਜਾ ਕਿੱਥੋਂ ਵੀਡੀਓ ਕੱਢ ਕੇ ਲਿਆਂਦੀ ਆ ਉਹਦੀ ਵੇਖ ਲੈ ਓਏ ਹੋਏ ਹੋਏ ਤੂੰ ਵੀ ਚੁਣ ਕੇ ਲੱਭੀ ਆ ਪਹਿਲੀ ਵਾਰੀ ਇਹ ਮੈਨੂੰ ਤਾਂ WhatsApp ਤੇ ਆਈ ਏ ਭਾਈ ਇਹਨੂੰ WhatsApp ਤੇ ਆਇਆ ਵਾ ਭਾਈ ਉਹ ਜਿੱਦਾਂ ਵੀ ਭੇਜਿਆ ਯਾਰ ਕਵਾਲ ਕੀਤਾ ਯਾਰ ਜਿੱਦਾਂ ਉਹ ਤਾਂ WhatsApp ਤੇ ਸੈਂਡ ਕੀਤੀ ਉਹਨਾਂ ਨੇ ਕਿ ਆ ਫਿਰ ਫਨੀ ਵੀਡੀਓ ਥੋੜੀ ਜੀ ਵੇਖੋ ਮੈਂ ਕਿਹਾ ਕਮੇਡੀ ਬੋਏ ਚਲੋ ਵੇਖ ਰਹੇ ਆ ਕਿ ਉੱਤ ਕਮੇਡੀ ਆ ਉਹਦੀ ਕਮੇਡੀ ਆ ਅੱਗੇ ਜਾ ਕੇ ਮੈਨੂੰ ਕੀ ਮਾਮਲਾ ਜਿਹੜਾ ਇੱਥੇ ਤੱਕ ਆਪਾਂ ਜਾਣਾ ਇਸ ਸਾਰੀ ਵੀਡੀਓ ਚ ਉਸ ਬਾਈ ਨੇ ਤੇ ਇਹਦਾ ਮਾਰਕ ਮੱਗਰ ਸਿੰਘ ਭਾਈ ਜਾਨਾ ਹੱਤ ਘਰਾਤੀ ਆ ਆਖਰੀ ਜਿਹੜਾ ਸੀ ਨਾ ਸਾਨੂੰ ਪਿਛਲੇ ਉੰਜ ਹੀ ਭੁੱਲ ਗਏ ਨੇ ਕਿ ਪਿਛਲੇ ਕੀ ਸੀ ਪਿਛਲੇ ਕੀਤੀ ਆ ਸਾਨੂੰ ਨਹੀਂ ਯਾਰ ਸਾਨੂੰ ਪਤਾ ਹੀ ਨਹੀਂ ਭੁੱਲ ਗਿਆ ਆਖਰੀ ਨੇ ਇੰਨਾ ਕਸਾਇਆ ਆਖਰੀ ਨੇ ਓਏ ਹੋਏ ਯਾਰ ਓਏ ਹੋਏ ਆਪਾਂ ਇਹਨੂੰ ਤੇਮ ਕੋਲ ਪਿਆਓ ਯਾਰ ਵਿਚਾਰੀ ਕਮਜ਼ੋਰ ਹੋ ਗਈ ਹੋਣੀ ਆ ਭਾਈ ਜਾਨ ਹੁਣ ਤਾਂ ਕੰਮ ਹੋਰ ਹੋ ਗਿਆ ਜਾ ਮਰ ਰਿਹਾ ਪਿਆ ਹੁਣ ਕੰਮ ਰੁਕਿਆ ਹੋਇਆ ਆ ਹੁਣ ਕਮਜ਼ੋਰ ਨਹੀਂ ਹੁਣ ਕੰਮ ਹੋਰ ਹੋਈ ਪਈ ਆ بس اف سوچا یار یار ویسے ہمت ہے کہ ਤੁਸੀਂ سوشل میڈیا ਤੇ ਇਤਨੀ ਗੱਲ ਕਰ ਰਹੇ ਹੋ ਹਾਲਾਂਕਿ ਐਵੇਂ ਦੀ ਗੱਲ ਨਾ ਬੰਦਾ ਉੰਜੇ ਬੈਠਿਆ ਸੰਦਾ ਉਹਦਾ ਵੀ ਨਹੀਂ ਨਿਕਲ ਸਕਦੀ ਨਹੀਂ ਬੰਦਾ ਕਰਦਾ ਨੀਗਾ ਉਹ ਬੰਦਾ ਹੋਵੇ ਨਾ ਤੇ ਉਹ ਕਿਸੇ ਨੂੰ ਯਾਰ ਮੈਨੂੰ ਟਟੀਆਂ ਲੱਗੀਆਂ ਮਤਲਬ ਐਵੇਂ ਦੀ ਗੱਲ ਕਰਨ ਲੱਗਾ ਬੰਦਾ ਲੂਜ਼ ਮੋਸ਼ਨ ਵਰਡ ਯੂਜ਼ ਕਰ ਰਿਹਾ ਲੂਜ਼ ਮੋਸ਼ਨ ਹੋਏ ਨੇ ਮੈਂ ਨਾਲ ਜਿੰਨੀਆਂ ਉਹਨੇ ਕੀਤੀਆਂ ਟਟੀਆਂ ਉਹਨੂੰ ਤਾਂ ਕਰਾ ਲੈਣੇ ਚਾਹੀਦੀਆਂ ਸੀ ਪਟੀਆਂ ਉਹ ਤਾਂ ਖੀਰ ਕੀਤੀ ਜ਼ਖਮ ਬਣ ਗਏ ਹੁਣੇ ਪਤਾ ਨਹੀਂ ਉਹਦੇ ਜ਼ਿੰਦਗੀ ਚ ਕਿੱਦਾ ਕਿੱਦਾ ਕਿੱਦਾਂ ਦੇ ਕਿ ਕੀ ਖਾਦੀਆਂ ਘੱਡੀਆਂ ਠੀਕ ਕਰ ਵੋਏ ਹੋਏ ਹੋਏ ਹੋ ਜੀਆ ਚੌਧਰੀ ਸਲੂਟ ਆਵੇ ਤੈਨੂੰ ਵੀ ਚਲੋ ਬਾਕੀ ਅਗਲੇ ਵੀਡੀਓ ਚ ਆਪਾਂ ਆਉਂਨੇ ਆ ਤੇ ਆਪਾਂ ਪਿਆਰ ਰੱਖਿਓ ਨਾਲੇ ਸਾਨੂੰ ਦੱਸਿਓ ਇਹਦੇ ਬਾਰੇ ਚ ਜੇ ਕਿਸੇ ਨੂੰ ਪਤਾ ਹੋਵੇ ਤੇਰੀ ਤਬੀਅਤ ਬਾਰੇ ਜਿਹੜਾ ਉਹ ਦੱਸਣਾ ਜਿਹੜੀ ਬੜੀ ਖਰਾਬ ਰਹੀ ਉਹਦੀ ਚਲੋ ਜੀ ਆਉਂਨੇ ਆ ਅਗਲੇ ਵੀਡੀਓ ਚ